ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦਾ ਮਨੋਜ ਕੁਮਾਰ ਨਿੱਕੂ। ਅੱਜ ਆਪਾਂ ਗੱਲ ਕਰੀਏ ਕੁਲਦੀਪ ਮਾਣਕ ਜੀ ਦੀ, ਜੋ ਕਿ ਬਹੁਤ ਹੀ ਸੁਪਰਸਟਾਰ ਰਹੇ ਅੱਜ ਦੇ ਜ਼ਮਾਨੇ 'ਚ। ਅੱਜ ਆਪਾਂ ਇੱਥੇ ਧਰਮਕੋਟ ਦੇ ਬੰਦੇ ਨਾਲ ਗੱਲਬਾਤ ਕਰਾਂਗੇ। ਉਹਨੂੰ ਪਿਆਰ ਨਾਲ ਲੋਕ ਮਿੰਨੀ ਕੁਲਦੀਪ ਮਾਣਕ ਵੀ ਕਹਿ ਦਿੰਦੇ ਨੇ। ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਆ, ਰੂਬਰੂ ਹੁੰਦੇ ਆ। ਸਾਨੂੰ ਮੌਕਾ ਮਿਲਿਆ, ਉਹ ਬਹੁਤ ਹੀ ਨੇਕ ਦਿਲ ਇਨਸਾਨ ਨੇ। ਤੇ ਆਓ ਵੀਰ ਨਾਲ ਗੱਲਬਾਤ ਕਰਦੇ ਆ।
ਕਿਆ ਬਾਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਆਪਣਾ ਨਾਂ ਕੀ ਹੈ?
ਮੇਰਾ ਨਾਂ ਪ੍ਰੇਮ ਸਿੰਘ ਆ ਜੀ।
ਇਹਨੂੰ ਖੋਡਾ ਕਰਨਾ।
ਪ੍ਰੇਮ ਸਿੰਘ। ਤੇ ਤੁਹਾਨੂੰ ਫਿਰ ਮਾਣਕ ਨਾਮ ਕਿਵੇਂ ਪਿਆ ਤੁਹਾਡੇ ਜੀ?
ਪਤਾ ਨਹੀਂ ਜੀ, ਹੁਣ ਲੋਕਾਂ ਨੂੰ ਹੀ ਪਤਾ। ਇਹਨਾਂ ਦੇ ਗੀਤ ਸੁਣਦੇ ਵੀ ਰਹੀਦਾ, ਗਾਉਂਦੇ ਵੀ ਰਹੀਦਾ ਤੇ ਪਿਆਰ ਨਾਲ ਹੀ ਕਈ ਮਾਣਕ ਮਾਣਕ ਕਹਿਣ ਲੱਗ ਜਾਂਦੇ।
ਤੇ ਕਰਦੇ ਕੀ ਤੁਸੀਂ ਜੀ?
ਮੈਂ ਥਾਣਾ ਧਰਮਕੋਟ ਦੇ ਵਿੱਚ ਚਾਹ ਪਾਣੀ ਸੇਵਾਦਾਰ ਹਾਂ।
ਪੱਕੇ ਕਿ ਕੱਚੇ?
ਮੈਂ ਪ੍ਰਾਈਵੇਟ ਤੌਰ ਤੋਂ ਜੌਬ ਕਰ ਰਿਹਾ ਜੀ।
ਅੱਛਾ, ਤੇ ਹੈਲਪ ਕਿਸ ਤਰ੍ਹਾਂ ਮਿਲਦੀ ਤੁਹਾਨੂੰ?
ਹੈਲਪ ਬਸ ਕਿਰਪਾ ਬਾਬੇ ਨਾਨਕ ਦੀ। ਆਪਣੇ ਜਿੰਨੇ ਥਾਣੇ ਦੇ ਕਰਮਚਾਰੀ ਆ, ਸਾਰੇ ਮੇਰੀ ਮਦਦ ਕਰਦੇ ਵਿਚਾਰੇ ਜਿੰਨੀ ਜੋਗੇ ਹੈਗੇ। ਮੇਰਾ ਟਾਈਮ ਪਾਸ ਲੰਘੀ ਜਾਂਦਾ ਤੇ ਰੱਬ ਇਦੋਂ ਉੱਤੇ ਕੁਛ ਨਹੀਂ ਚਾਹੀਦਾ।
ਇਹ ਜਿਹੜਾ ਤੁਹਾਨੂੰ ਸ਼ੌਂਕ ਜਿਹੜਾ ਗਾਉਣ ਦਾ ਕਦੋਂ ਦਾ ਪਿਆ ਤੁਹਾਨੂੰ ਸ਼ੌਂਕ? ਇਹ ਬਚਪਨ ਤੋਂ ਸੀਗਾ ਤੁਹਾਨੂੰ ਸ਼ੌਂਕ ਇਹ?
ਬਚਪਨ ਤੋਂ ਇਸ ਤਰ੍ਹਾਂ ਸਾਡੇ ਬਜ਼ੁਰਗ ਵੀ ਇਸ ਤਰ੍ਹਾਂ ਜਿਵੇਂ ਪੁਰਾਣੇ ਗੀਤ ਹੁੰਦੇ ਸੀ, ਸੁਣਦੇ ਹੁੰਦੇ ਸੀ ਟੇਪ ਰਿਕਾਰਡਾਂ ਦੇ ਵਿੱਚ ਜਿਵੇਂ ਪੁਰਾਣੇ ਗੀਤ ਚੱਲਣੇ, ਤੇ ਹੌਲੀ ਹੌਲੀ ਸੁਣਦੇ ਸੁਣਦੇ ਇੱਕ ਵਾਰੀ ਮਾਣਕ ਸਾਹਿਬ ਕਹਿੰਦੇ ਵੀ 92 ਦੇ ਵਿੱਚ ਕਿਸ਼ਨਪੁਰੇ ਆ ਰਹੇ, ਤੇ ਅਸੀਂ ਉਹਨਾਂ ਨੂੰ ਦੇਖਿਆ, ਦਰਸ਼ਨ ਹੋਏ, ਉਹਨਾਂ ਨੂੰ ਗਾਉਂਦਾ ਹੋਇਆ ਸੁਣਿਆ, ਉਹਨਾਂ ਦੇ ਗੀਤ ਬਹੁਤ ਵਧੀਆ ਲੱਗੇ। ਤੇ ਜੋ ਕਿ ਉਹਨਾਂ ਦੇ ਗੀਤ ਗਾਉਣ ਤੋਂ ਥੋੜ੍ਹਾ ਥੋੜ੍ਹਾ ਆਪਦੇ ਵੀ ਗੀਤ ਲਿਖਣ ਦਾ ਸ਼ੌਂਕ ਪੈ ਗਿਆ, ਜੋ ਕਿ ਮੇਰੇ ਗੀਤ ਨੇ, ਮੇਰੇ ਗੀਤ ਇੱਦਾਂ ਦੇ ਨਹੀਂ ਮੈਂ ਗਾ ਕੇ ਰਾਜੀ ਵੀ ਐਵੇਂ ਕਿਸੇ ਦੇ ਧੀ ਪੁੱਤ ਨੂੰ ਐਵੇਂ ਵਿਗਾੜਨਾ, ਕਿਸੇ ਨੂੰ ਮਾੜੀ ਸਿੱਖਿਆ ਦੇਣੀ, ਇਹ ਕਰ ਦੋ, ਜੋ ਕਰ ਦੋ।
ਤੇ ਮਾਣਕ ਸਾਹਿਬ, ਤੁਹਾਡੀ ਉਮਰ ਕਿੰਨੀ ਸੀ ਜਦੋਂ ਤੁਸੀਂ ਆਪਣਾ ਕੁਲਦੀਪ ਮਾਣਕ ਸਾਹਿਬ ਕਿਸ਼ਨਪੁਰੇ ਆਏ ਸੀ?
ਇਹ 92 ਦੀ ਗੱਲ ਆ ਜੀ, 82 ਦਾ ਮੇਰਾ ਜਨਮ।
ਤੁਹਾਨੂੰ ਕਿਹੜਾ ਸੌਂਗ ਸੁਣਾ ਕੁਲਦੀਪ ਮਾਣਕ ਸਾਹਿਬ ਦਾ?
ਉਹ ਹੋਇਆ ਕੀ ਜੇ ਧੀ ਜੰਮ ਪਈ, ਹੋਇਆ ਕੀ ਜੇ ਧੀ ਜੰਮ ਪਈ, ਪਰ ਕੁੱਖ ਤਾਂ ਸੁਲੱਖਣੀ ਹੋਈ। ਉਹ ਧੀ ਵੀ ਤਾਂ ਦਾਤ ਰੱਬ ਦੀ, ਉਹ ਧੀ ਵੀ ਤਾਂ ਦਾਤ ਰੱਬ ਦੀ, ਉਹ ਭੈੜੀ ਦੁਨੀਆ ਜਾਂਦੀ ਐ ਐਵੇਂ ਰੋਈ। ਹੋਇਆ ਕੀ ਜੇ ਧੀ ਜੰਮ ਪਈ। ਉਹ ਧੀਆਂ ਪੁੱਤਾਂ ਤੋਂ ਪਿਆਰ ਬਾਹਲਾ ਲੈਂਦੀਆਂ, ਸੁੱਖ ਮਾਪਿਆਂ ਦੀ ਉਹ ਮੰਗਦੀਆਂ ਰਹਿੰਦੀਆਂ। ਵੀਰ ਹੱਥੀਂ ਬੰਨ੍ਹ ਰੱਖੜੀ, ਉਹ ਵੀਰ ਹੱਥੀਂ ਬੰਨ੍ਹ ਰੱਖੜੀ, ਲੰਮੀ ਉਮਰਾਂ ਦੀ ਕਰ ਅਰਜ਼ੋਈ। ਹੋਇਆ ਕੀ ਜੇ ਧੀ ਜੰਮ ਪਈ।
ਤੇ ਕੁਲਦੀਪ ਸਾਹਿਬ, ਜਿਸ ਤਰ੍ਹਾਂ ਕਿ ਅਕਸਰ ਲੋਕੀ ਜਾਂ ਜਿਹਦੀ ਆਵਾਜ਼ ਵਧੀਆ ਹੁੰਦੀ ਆ, ਉਹਨੂੰ ਲੋਕੀ ਸਪੋਰਟ ਨਹੀਂ ਕਰਦੇ, ਕੀ ਕਦੇ ਤੁਹਾਡੀ ਕਿਸੇ ਨੇ ਸਪੋਰਟ ਕੀਤੀ ਆ?
ਭਲੇ ਕੁਛ ਨਹੀਂ, ਹੌਸਲਾ ਤਾਂ ਹੁਣ ਕਈ ਵਿਚਾਰੇ ਦੇ ਦਿੰਦੇ ਆ ਬਥੇਰੇ ਜਣੇ।
ਹੌਸਲਾ ਬਹੁਤ ਜ਼ਿਆਦਾ, ਪਰ ਕਿਸੇ ਨੇ ਬਾਂਹ ਨਹੀਂ ਫੜੀ?
ਹਾਂਜੀ, ਕਿਸੇ ਨੇ ਬਾਂਹ ਨਹੀਂ ਫੜੀ।
ਜੇ ਤੁਹਾਨੂੰ ਕੋਈ ਆਫਰ ਆ ਜਾਵੇ ਕਿ ਲਓ ਜੀ, ਤੁਹਾਡੇ ਕੈਸਟ ਕਰਾ ਦਿੰਦੇ ਹਾਂ ਜਾਂ ਤੁਹਾਡਾ ਗਾਣਾ ਆਪਾਂ ਗਵਾ ਦਿੰਦੇ ਹਾਂ, ਕੀ ਤੁਸੀਂ?
ਤੇ ਤੂੰ ਤਾਂ ਵਧੀਆ ਕੀ ਹੈ, ਅੰਨ੍ਹਾ ਕੇ ਭਾਲੇ ਦੋ ਅੱਖਾਂ।
ਸਹੀ ਗੱਲ ਆ ਬਿਲਕੁਲ ਜੀ। ਤੇ ਹੋਰ ਕੋਈ ਇੱਕ ਅੱਧਾ ਗਾਣਾ ਹੋਰ ਸੁਣਾ ਦਿਓ ਜਿਹੜਾ ਰੂਹ ਨੂੰ ਖਿੱਚਵਾਂ ਹੋਵੇ ਗਾਣਾ।
ਦੁਸ਼ਮਣ ਨਾਲ ਪੰਗਾ ਲਈਏ, ਓਏ, ਓਏ। ਮੁੜ ਕੇ ਨਾ ਢਿੱਲੇ ਪਈਏ। ਦੁਸ਼ਮਣ ਨਾਲ ਪੰਗਾ ਲਈਏ, ਮੁੜ ਕੇ ਨਾ ਢਿੱਲੇ ਪਈਏ। ਓ ਨੱਕ ਵਿੱਚ ਦਮ ਕਰਦੇ ਰਹੀਏ, ਐਵੇਂ ਕੋਈ ਨਹੀਂ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ, ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ। ਕੇਸਾਂ ਤੋਂ ਜਟਾਂ ਬਣਾ ਕੇ, ਗਲ ਦੇ ਵਿੱਚ ਭਗਮਾ ਪਾ ਕੇ, ਦਰ ਦਰ ਤੇ ਅਲਖ ਜਗਾ ਕੇ, ਰੱਬ ਨੂੰ ਧਿਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ, ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ।
ਮਾਣਕ ਸਾਹਿਬ, ਘਰ ਵਿੱਚ ਕੌਣ ਕੌਣ?
ਘਰ ਦੇ ਵਿੱਚ ਵੀਰੇ ਮੈਂ ਇਕੱਲਾ ਹੀ ਆ, ਲੰਡਾ ਚਿੜਾ ਰਹਿ ਰਿਹਾ।
ਤੇ ਬੱਚੇ?
ਉਹ ਬੱਚੇ ਵੀ ਮਗਰੋਂ ਲਾਹ ਕੇ ਨਿਕਲ ਗਏ, ਹੁਣ ਫੇਰ ਦੁਬਾਰਾ ਕਬਜ਼ਾ ਕਰਨ ਨੂੰ ਫਿਰਦੇ, ਮੈਂ ਲਿਆਉਂਦਾ ਨੀਗਾ।
ਅੱਛਾ, ਕਬਜ਼ਾ ਕਰਨ ਨੂੰ ਫਿਰਦੇ ਆ। ਤੇ ਤੁਸੀਂ ਹੁਣ ਬੁਢਾਪਾ ਜਿਵੇਂ ਤੁਹਾਨੂੰ ਆ ਗਿਆ ਤੇ ਕੀ ਕਰੋਗੇ ਬੁਢਾਪੇ 'ਚ? ਬੱਚੇ
ਪਤਾ ਨਹੀਂ ਵੀਰੇ, ਜੋ ਕੁਛ ਹੋਣਾ, ਉਹ ਤਾਂ ਬੰਦਾ ਅੱਜ ਵੀ ਮਰਿਆ ਹੈਗਾ, ਕੱਲ੍ਹ ਵੀ ਮਰਿਆ ਅੱਜ।
ਇਹ ਥੋੜਾ ਟਾਈਮ ਪਾਸ ਹੋਈ ਜਾਂਦਾ।
ਹਾਂ। ਤੇ ਆਪਦਾ ਜੋ ਵੀ ਜ਼ਿੰਦਗੀ ਹੈ, ਜਿਵੇਂ ਮੈਂ ਆਪਦੀ ਦ੍ਰਿੜਤਾ ਦੇ ਨਾਲ ਆਪਦਾ ਟਾਈਮ ਗੁਜ਼ਾਰਾ ਕਰ ਲੈਣਾ ਚਾਹੀਦਾ।
ਊਂ ਤੁਹਾਡਾ ਪਿੰਡ ਕਿਹੜਾ ਆ?
ਮੇਰਾ ਪਿੰਡ ਆ ਕੋਟ ਮੁਹੰਮਦ ਖਾਂ ਜੀ।
ਕੋਟ ਮੁਹੰਮਦ ਖਾਂ, ਕਿ ਡੇਲੀ ਅਪ ਡਾਊਨ ਕਰਦੇ?
ਹਾਂਜੀ, ਹਾਂਜੀ, ਹਾਂ।
ਤੇ ਬੱਚਿਆਂ ਨੂੰ ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੇਰੇ ਕੋਲੇ ਆਓ, ਤੇ ਕਬਜ਼ੇ ਲੈਣੀ ਹੁੰਦੀ ਹੈ ਤੁਹਾਡੇ ਕੋਲੋਂ?
ਮੇਰੇ ਅਦਾਲਤ ਦੇ ਵਿੱਚ ਉਹਨਾਂ ਨੇ ਕੇਸ ਲਾਈ ਰੱਖਿਆ ਮੇਰੇ ਘਰ ਦੀ ਨੇ। ਆਹ ਸਾਲ 2019 ਦੇ ਵਿੱਚ ਮੈਨੂੰ ਜੱਜ ਸਾਹਿਬ ਨੇ ਬਰੀ ਕੀਤਾ। ਹੁਣ ਕਹਿੰਦੀ ਮੈਂ ਉੱਥੇ ਜਾਣਾ, ਮੈਂ ਕਹਿੰਦਾ ਅਦਾਲਤ 'ਚ ਚਲੀ ਜਾਵੇ ਤੇ ਮੈਂ ਅਦਾਲਤ ਕਹਿ ਦੇਵੇ ਲੈ ਜਾ ਤੇ ਮੈਂ ਲੈ ਜਾਊਂਗਾ।
ਚਲੋ, ਸੁੱਖ ਦੁੱਖ ਤਾਂ ਬੰਦਾ
ਹਾਂ, ਮੈਨੂੰ ਤਿੰਨ ਵਾਰੀ ਜੇਲ੍ਹ ਕਟਾਈ ਵੀਰੇ, ਖਰਚਾ ਨਾ ਦੇਣ ਦੀ ਸੂਰਤ ਵਿੱਚ। ਜੇ ਮੇਰਾ ਇੰਨਾ ਅਕਸ ਮਾੜਾ ਹੁੰਦਾ ਨਾ, ਜੇ ਮੈਂ ਗਲਤ ਹੁੰਦਾ, ਜਿਵੇਂ ਘਰੇਲੂ ਰੌਲਾ ਸੀ, ਤੇ ਮੈਨੂੰ ਥਾਣੇ ਵਾਲਿਆਂ ਨੇ ਰੱਖਣਾ ਸੀਗਾ? ਸਾਰੇ ਮੁਲਾਜ਼ਮਾਂ ਨੂੰ ਪਤਾ ਵੀ ਇਹਨੇ ਮੇਰੇ ਨਾਲ ਧੱਕਾ ਕੀਤਾ, ਮੇਰੇ ਭਲਵਾਨਸੀ ਦਾ ਫਾਇਦਾ।
ਚਲੋ, ਇਹ ਤਾਂ ਜਿਹੜੀਆਂ ਘਰੇਲੂ ਮਸਲੇ ਤਾਂ ਹੁੰਦੇ ਰਹਿੰਦੇ ਆ। ਤੇ ਜਿਹੜਾ ਤੁਸੀਂ ਕਹਿੰਦਾ ਮੈਂ ਕਿ ਇੱਕ ਮਿੰਨੀ ਕੁਲਦੀਪ ਮਾਣਕ ਆ, ਚਿਹਰਾ ਵੀ ਉਹਨਾਂ ਨਾਲ ਮਿਲਦਾ ਜੁਲਦਾ ਆ, ਕਿ ਭੇਸ ਵੀ ਉਹੋ ਜਿਹਾ ਬਣਾਇਆ, ਤੇ ਤੁਹਾਨੂੰ ਆਪਦੇ ਤੇ ਪਤਾ ਨਹੀਂ ਹੁੰਦਾ ਕਿ ਮੈਨੂੰ ਲੋਕੀ ਕੁਲਦੀਪ ਮਾਣਕ ਕਹਿੰਦੇ ਆ?
ਕਈ ਵਾਰ ਵੀਰੇ ਹੁੰਦਾ ਹੀ ਆ, ਕਈ ਵਾਰ ਬੜਾ ਇਸ ਗੱਲ ਨੂੰ ਨਾ, ਕਈ ਵਾਰ ਆਪਾਂ ਉਹ ਦਿਲ ਨੂੰ ਬੜੀ ਵੱਜਦੀ ਵੀ ਵੇਖ ਲਾ, ਜਿਵੇਂ ਮੇਰਾ ਅਫਸਰਾਂ ਦੇ ਵਿੱਚ ਇੰਨੀ ਬਹਿਣੀ ਉੱਠਣੀ ਆ।
ਹੈਂ, ਤੇ ਬਾਕੀ ਪਬਲਿਕ ਦੇ ਵਿੱਚ ਤਾਂ ਜਿੰਨੇ ਧਰਮਕੋਟ ਦੇ ਆਸ-ਪਾਸ ਦੇ ਸਾਰੇ ਇੱਜ਼ਤ ਮਾਣ ਕਰਦੇ, ਪਰ ਇੱਥੇ ਆਣ ਕੇ ਗੱਲ ਮੁੱਕਦੀ ਵੀ ਮੇਰਾ ਇੱਜ਼ਤ ਮਾਣ ਆ, ਘਰੋਂ ਮੈਂ ਅੱਜ ਔਂਤਰਾ ਨਖੱਤਰਾ ਹੋ ਕੇ ਬੈਠਾ ਅੱਜ।
ਸਾਹਿਬਾਨ ਵੀ ਤੁਹਾਡੇ ਤੋਂ ਗਾਣੇ ਗੂਣੇ ਸੁਣਦੇ ਹੋਣੇ?
ਹਾਂਜੀ, ਹਾਂਜੀ।
ਉਹਨਾਂ ਨੂੰ ਕਿਹੜਾ ਗਾਣਾ ਸੁਣਾਉਂਦੇ ਹੁੰਦੇ, ਦੱਸ ਦਿਓ ਥੋੜ੍ਹਾ ਜਿਹਾ, ਉਹ ਵੀ ਕੋਈ ਦਰਸ਼ਕਾਂ ਨੂੰ ਦਿਖਾ ਦਿਓ ਜਿਹੜੇ ਤੁਹਾਡੇ ਦਰਸ਼ਕ ਕਹਿਣ, ਹਾਂ ਵਾਕਈ ਕੁਲਦੀਪ ਮਾਣਕ ਸਾਹਿਬ ਜੀ ਆਪਣੇ, ਚਲੋ ਉਹ ਤਾਂ ਹੈ ਨਹੀਂ ਗੇ, ਉਹਨਾਂ ਦੀਆਂ ਯਾਦਾਂ ਹੀ ਤੁਸੀਂ ਸੁਣਾ ਦਿਓ ਕੁਛ ਹੈਗੀਆਂ ਤਾਂ, ਜਿਹੜੇ ਉਹਨਾਂ ਨੂੰ ਤੁਸੀਂ ਰਿਐਲਿਟੀ 'ਚ ਥਾਣੇ 'ਚ ਸੁਣਾਉਂਦੇ ਹੁੰਦੇ ਆ, ਉਹ ਸੁਣਾਓ ਜੀ, ਰੀਅਲ 'ਚ ਹੀ ਸੁਣਾਓ ਸਾਨੂੰ।
ਹੁਣ ਇੱਕ ਮੇਰੇ ਦਿਲ ਦੀ ਗੱਲ ਇਹ ਆ, ਇੱਕ ਮੈਂ ਗੀਤ ਲਿਖਿਆ ਏ ਸੈਂਡ, ਮੇਰਾ ਆਪਣਾ ਗੀਤ ਆ, ਉਹਦੇ ਦੋ ਪੈਰੇ ਸੁਣਾ ਕੇ ਸੁਣਾਵਾਂ ਤੁਹਾਨੂੰ?
ਉਹ ਸੁਣਾ ਦਿਓ ਜੀ ਥੋੜ੍ਹਾ ਜਿਹੜਾ ਲਿਖਿਆ ਹੋਇਆ।
ਉਹ ਇਸ ਤਰ੍ਹਾਂ: ਓ ਅਸੀਂ ਬੱਝੇ ਹੋਏ ਸ਼ੇਰ ਦੱਸੋ ਕਦੋਂ ਖੁੱਲਾਂਗੇ, ਦਿੱਲੀ ਬੱਸ ਵਾਲਾ ਕਾਂਡ ਉਹ ਵੀ ਕਿਵੇਂ ਭੁੱਲਾਂਗੇ। ਉਹ ਦਈਏ ਧੌਣ ਵਿੱਚ ਜ਼ਾਲਮਾਂ ਦੇ ਇਹ ਉੱਚੀ ਆਵਾਜ਼ ਰੱਖੀਏ। ਉਹ ਧੀਆਂ ਭੈਣਾਂ ਲੋਕੋ ਇੱਜ਼ਤਾਂ ਸਾਂਝੀਆਂ, ਇਹਨਾਂ ਦੀ ਆਪਾਂ